ਸਭਨਾਂ ਨੂੰ ਡਾਕਟਰ ਸੁਨੀਤਾ ਸੈਣੀ ਧਮਰੈਤ ਗੋਤਰ ਪ੍ਸਿੱਧ ਖੋਜੀ ਵਿਦਵਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ, ਜੈ ਸ਼੍ਰੀ ਰਾਧੇ ਕ੍ਰਿਸ਼ਨ, ਜੈ ਮਾਂ ਸਰਸਵਤੀ ਜੀ ਕੀ। ਡਾਕਟਰ ਗੁਰਭਜਨ ਗਿੱਲ ਜੀ ਪ੍ਰਸਿੱਧ ਕਵੀ ਜਿਹੜੇ ਹੈਗੇ ਸਾਡੇ ਪੰਜਾਬੀ ਸਾਹਿਤ ਜਗਤ ਦੇ, ਤੇ ਉਹਨਾਂ ਦੁਆਰਾ ਸਟੇਟਸ ਪਾਇਆ ਗਿਆ ਸੀ, ਜੋ ਵੀਡੀਓ ਤੁਹਾਨੂੰ ਦਿਖ ਰਹੀ ਹੈ, ਸ਼ਬਦ ਦਿਖ ਰਹੇ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਗਿਆਨੀ ਪਿੰਦਰਪਾਲ ਸਿੰਘ ਹੋਰਾਂ ਦੇ ਲਿਖੇ ਹੋਏ ਆ। ਤੂੰ ਜਿੱਤੀ। ਤੂੰ ਹਾਰ ਕੇ ਵੀ ਜਿੱਤੀ, ਉਹ ਜਿੱਤ ਕੇ ਵੀ ਹਾਰ ਗਏ। ਤੈਨੂੰ ਗੈਰਾਂ ਨੇ ਨਹੀਂ ਮਾਰਿਆ, ਆਪਣੇ ਹੀ ਮਾਰ ਗਏ। ਛੱਡ ਨਾ ਤੂੰ ਹੌਸਲਾ ਧੀਏ, ਤੇਰੀ ਵਾਟ ਬਹੁਤ ਲੰਮੇਰੀ ਐ। ਹਨੇਰੇ 'ਚ ਘਿਰੀ ਹੈ ਤੂੰ, ਚੜ੍ਹਦੇ ਸੂਰਜ ਦੀ ਲਾਲੀ ਤੇਰੀ ਐ। ਸਹੀ ਗੱਲ ਹੈ। ਜੱਗ ਜਨਨੀ।